ਬਈ ਇਹ ਨਾ ਮੈਂ ਕੱਲ੍ਹ ਵੀਡੀਓ ਪਾਈ ਸੀ ਜੀ ਨੋਨੇ ਦੇ ਬਾਥਰੂਮ ਵਾਲੀ ਜਗ੍ਹਾ ਦੀ। ਬੜੇ ਜਣੇ ਕਹਿ ਰਹੇ ਵੀ ਟਿਊਮਰ ਹੋ ਸਕਦਾ, ਤੇ ਆਪਾਂ ਚਲੋ ਦੇਖਦੇ ਹਾਂ ਹਨਾ। ਪਹਿਲੀ ਗੱਲ ਤਾਂ ਇਹ ਵੀਡੀਓ ਅੱਜ ਸਾਡੀ ਸ਼ੇਅਰ ਜ਼ਰੂਰ ਕਰਿਆ ਜੇ, ਕਿਉਂਕਿ ਸਾਨੂੰ ਅੱਜ ਬਹੁਤ ਜ਼ਰੂਰੀ ਕੰਮ ਹੈ ਜੀ ਤੁਹਾਡੇ ਤੱਕ। ਤੇ ਸਾਰੇ ਭੈਣ ਭਰਾਵਾਂ ਨੂੰ ਮੈਂ ਬੇਨਤੀ ਕਰਦਾ ਵੀ ਚਲੋ ਅਸੀਂ ਤਾਂ ਜਿੰਨੀ ਕੁ ਸਾਂਭ ਸੰਭਾਲ ਸਾਡੇ ਤੋਂ ਹੁੰਦੀ ਆ ਹਨਾ ਜੀ, ਅਸੀਂ ਆਪਦੇ ਨੂੰ ਪੂਰੇ ਤਨ ਮਨ ਨਾਲ ਕਰਦੇ ਹਾਂ ਜੀ। ਤੇ ਅੱਜ ਨਾ ਬਾਈ ਆਹ ਕੰਧ ਢਾਹ ਰਹੇ ਆ ਜੀ ਆਹ ਸਾਡੇ ਗੁਆਂਢੀ, ਕਿਉਂਕਿ ਕੰਧ ਇਹਨਾਂ ਦੀ ਸੀਗੀ ਆਹ, ਤੇ ਇੰਨੀ ਕੁ ਜਗ੍ਹਾ ਰਹਿ ਗਈ ਸੀਗੀ, ਕੰਧ ਨਹੀਂ ਕੱਢੀ ਸੀ ਆਪਾਂ ਜੀ, ਕਿਉਂਕਿ ਇੱਧਰ ਵਿੱਚ ਉੱਧਰੋਂ ਕਬੂਤਰਾਂ ਦੇ ਬੱਚੇ ਆਉਂਦੇ ਸੀ, ਛੋਟੇ ਬੱਚੇ ਸੀਗੇ, ਪਰ ਨਾਲ ਉਹਨਾਂ ਦਾ ਖੁੱਡਾ ਵੀ ਢਹਿੰਦਾ ਸੀਗਾ, ਤੇ ਉਹ ਕੰਧ ਆਪਾਂ ਛੱਡਤੀ ਸੀਗੀ। ਤੇ ਹੁਣ ਬਈ ਇੱਕ ਇੱਧਰੋਂ ਕੰਧ ਕੱਢ ਕੇ ਲਿਆਉਣੀ ਆਪਾਂ। ਸਾਡੇ ਕੋਲੇ ਬਈ ਸਾਨੂੰ ਇੱਟਾਂ ਚਾਹੀਦੀਆਂ, ਕਿਉਂਕਿ ਖੁੱਡਾ ਇਹ ਅੱਜ ਢਾਹ ਦੇਣਗੇ, ਕੰਧ ਅੱਜ ਡਿੱਗ ਪਊਗੀ, ਠੀਕ ਹੈ ਜੀ। ਅੱਜ ਚਲੋ ਅਸੀਂ ਆਪਦਾ ਰਾਤ ਕੱਢਾਂਗੇ ਔਖੇ ਸੌਖੇ ਜਿਵੇਂ ਵੀ ਨਿਕਲਦੀ ਆ, ਕਿਉਂਕਿ ਪਹਿਲੀ ਗੱਲ ਤਾਂ ਸਾਨੂੰ ਅਸੀਂ ਕੋਸ਼ਿਸ਼ ਇਹ ਕਰਦੇ ਵੀ ਇਹਨਾਂ ਨੂੰ ਕਹਿਣੇ ਆ ਵੀ ਤੁਸੀਂ ਬਈ ਅੱਜ ਦਾ ਦਿਨ ਰੁਕ ਜਾਓ। ਇੱਕ ਵਾਰੀ ਤਾਂ ਅਸੀਂ ਕਹਿ ਤਾ, ਪਰ ਉਹ ਕਹਿੰਦੇ ਬਈ ਸਾਨੂੰ ਮਜਬੂਰੀ ਆ ਸਾਡੀ, ਢਾਉਣਾ ਪਊਗਾ। ਤੇ ਬਾਕੀ ਕੋਸ਼ਿਸ਼ ਕਰਦੇ ਆ। ਤੇ ਸਾਨੂੰ ਇੱਟਾਂ ਚਾਹੀਦੀਆਂ ਜੀ, 700-800 ਇੱਟ ਚਾਹੀਦੀ ਹੈ, ਤੇ ਪੰਜ ਛੇ ਗੱਟੇ ਸੀਮੈਂਟ ਦੇ, ਤੇ ਕੁਛ ਕ੍ਰੈਸ਼ਰ ਤੇ ਬਜਰੀ ਆ ਰੇਤਾ ਚਾਹੀਦਾ ਸਾਨੂੰ। ਤੇ ਜੇ ਕੋਈ ਭੈਣ ਭਰਾ ਇੰਨੀ ਕੁ ਸਾਡੀ ਸੇਵਾ ਹੈਲਪ ਸਾਡੀ ਕਰ ਸਕਦਾ ਹੈ, ਤੇ ਉਹ ਜ਼ਰੂਰ ਕਰਿਆ ਜੇ। ਸਾਡਾ ਬਾਇਓ 'ਚ ਨੰਬਰ ਆ, ਤੇ ਬਾਕੀ ਨੰਬਰ ਮੈਂ ਬੋਲ ਵੀ ਦਿੰਦਾ, 9872011169। ਅਸੀਂ ਇਹ ਬੇਜ਼ੁਬਾਨ ਬੇਸਹਾਰਾ ਬੱਚਿਆਂ ਦੀ ਹੈਲਪ ਕਰਦੇ ਹਾਂ ਜੀ। ਤੇ ਬਹੁਤ ਸੋਹਣਾ ਮਾਲਕ ਨੇ, ਚਲੋ ਮਹਾਰਾਜ ਨੇ ਸੁਣੀ ਹੈ ਨਾ, ਸਾਨੂੰ ਭੈਣ ਨੇ ਸਮਾਨ ਦਵਾਇਆ ਤੇ ਅਸੀਂ ਸਮਾਨ ਲਿਆ ਕੇ ਇੱਥੇ ਸ਼ੈੱਡ ਪਾ ਲਿਆ ਜੀ, ਇਹਨਾਂ ਵਾਸਤੇ ਵਧੀਆ ਘਰ ਬਣ ਗਿਆ। ਤੁਸੀਂ ਦੇਖ ਵੀ ਸਕਦੇ ਹੋ, ਆਸੇ ਪਾਸੇ ਜਾਲੀਆਂ ਲੱਗੀਆਂ। ਤੇ ਆਹ ਸਾਡਾ ਥੋੜ੍ਹਾ ਜਿਹਾ ਕੰਮ ਰਹਿ ਗਿਆ ਸੀਗਾ ਜੀ ਉਦੋਂ, ਤਾਂ ਸਾਡੇ ਕੋਲ ਸਮਾਨ ਘੱਟ ਗਿਆ ਸੀ। ਇੱਧਰ ਵੀ ਅਸੀਂ ਫੱਟਾ ਲਾ ਕੇ ਇੱਕ ਵਾਰੀ ਚਲੋ ਰੋਕਤਾ ਵੀ ਇੱਕ ਵਾਰੀ ਅਸੀਂ ਖੁੱਲ੍ਹੇ ਛੱਡਤੇ ਇਹਨਾਂ ਨੂੰ ਦੀਵਾਲੀ ਵਾਲੇ ਦਿਨ, ਵੀ ਚਲੋ ਅੰਦਰ ਅੰਦਰ ਤੁਰੇ ਫਿਰਦੇ ਆ। ਪਰ ਸਾਡਾ ਬਈ ਕੰਮ ਰਹਿ ਗਿਆ, ਕੋਈ ਮਿਸਤਰੀ ਤੁਹਾਨੂੰ ਪਤਾ 800 ਰੁਪਈਆ ਮਿਸਤਰੀ ਦੀ ਦਿਹਾੜੀ ਹੈ ਤੇ 500 ਰੁਪਈਆ ਲੇਬਰ ਵਾਲੇ ਦੀ ਦਿਹਾੜੀ ਹੈ, ਤੇ ਬਈ ਪੈਸਿਆਂ ਦਾ ਕੁਛ ਨਹੀਂ ਬਣਦਾ ਗਾ। ਤੇ ਸਾਰੇ ਭੈਣ ਭਰਾਵਾਂ ਨੂੰ ਮੈਂ ਬੇਨਤੀ ਕਰਦਾ ਜੀ, ਮੇਰੀ ਅੱਜ ਵੀਡੀਓ ਜ਼ਰੂਰ ਸ਼ੇਅਰ ਕਰਿਆ ਜੇ ਸਾਰੇ, ਤੇ ਕੋਈ ਨਾ ਕੋਈ ਸਾਡੀ ਹੈਲਪ ਵੀ ਕਰਿਆ ਜੇ। ਸਾਡੀ ਨਹੀਂ, ਇਹ ਬੇਜ਼ੁਬਾਨਾਂ ਬੱਚਿਆਂ ਦੀ ਹੈਲਪ ਜ਼ਰੂਰ ਕਰਿਆ ਜੇ ਤੇ ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ।